ਇੱਧਰ ਨੂੰ ਹੋ ਜਾਓ ਇੱਕ ਮਿੰਟ, ਇੱਕ ਮਿੰਟ ਇੱਧਰ ਨੂੰ ਸਰ ਸਾਹਮਣੇ ਖੜ ਜਾਓ ਮਾੜੇ ਇੱਕ ਮਿੰਟ।
ਇੱਕ ਮਿੰਟ ਪਿੱਛੇ ਆ ਜਾਓ ਮਿਲ ਸਾਹਿਬ, ਮਿਲ ਸਾਹਿਬ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਹਾਂਜੀ ਸਰ, ਪਲੀਜ਼।
ਆ ਜਾਓ ਅੱਗੇ ਆ ਜਾਓ।
ਖੋਲ੍ਹ ਜੋ ਮਾੜੇ ਜੀ, ਮਾੜੇ ਹੁਣ।
ਆ ਗਏ ਜੀ, ਆ ਗਏ।
ਹਣੀ ਪਿੱਛੇ ਹੋ ਜਾਓ।
ਆ ਜਾਓ ਢਿੱਲੋਂ ਸਾਹਿਬ, ਆ ਜਾਓ।
ਸਾਹਿਬ ਆ ਜਾਓ ਜੀ।
ਹਾਂਜੀ ਸਰ, ਪਲੀਜ਼। ਚਲੋ ਆ ਜਾਓ, ਸਾਰੇ ਘਰੇ ਹੀ ਚੱਲਦੇ ਆ।
ਹੈਲੋ, ਇੱਥੇ ਸੀਗੇ ਸਾਹਨੇਵਾਲ।
ਹਾਂਜੀ ਸਰ।
ਮੁੱਦਿਆਂ ਨੂੰ ਲੈ ਕੇ ਵੀ ਅੱਜ ਜਿਹੜੀ ਗੱਲਬਾਤ
ਉਹਨਾਂ ਨੂੰ ਕਿਹਾ ਵੀ ਕਿਸਾਨੀ ਮੁੱਦੇ ਵੱਧ ਤੋਂ ਵੱਧ ਉਠਾਓ, ਕਿਸਾਨਾਂ ਦੀ ਆਵਾਜ਼ ਬਣ ਕੇ ਤੁਸੀਂ ਆਓ। ਤੇ ਉਹ ਇਹ ਗੱਲਾਂ ਉਹਨਾਂ ਨਾਲ ਹੋਈਆਂ ਨੇ। ਲੱਖੋਵਾਲ ਸਾਹਿਬ ਦਾ ਪਤਾ ਲੈਣ ਆਏ ਸੀ, ਘਰੇ ਆਏ ਸੀ, ਸਾਰਿਆਂ ਨੂੰ ਘਰੇ ਆਏ ਜੀ ਆਇਆਂ ਅਸੀਂ ਆਖਿਆ ਉਹਨਾਂ ਨੂੰ ਘਰੇ ਆਇਆਂ ਨੂੰ। ਤੇ ਬੜਾ ਵੱਡਾ ਇਕੱਠ ਆ ਤੇ ਇਲੈਕਸ਼ਨ ਚੱਲ ਰਹੀ ਆ ਤੇ ਐਸਕੇਐਮ ਦਾ ਫੈਸਲਾ ਵੀ ਅਸੀਂ ਕਿਹਾ ਹੋਇਆ ਜਿਹਨੂੰ ਮਰਜ਼ੀ ਵੋਟ ਪਾਓ, ਪਰ ਭਾਜਪਾ ਦਾ ਵਿਰੋਧ ਕਰਾਂਗੇ ਅਸੀਂ।